ਬੋਲਣਾ ਚਾਹੁੰਦਾ। ਤੇ ਤੁਸੀਂ ਵੀ ਭਾਜੀ ਇੱਕ NGO ਚਲਾ ਰਹੇ ਹੋ ਇੰਨੇ ਸਾਲਾਂ ਤੋਂ, ਅਗਰ ਤੁਹਾਨੂੰ ਨਹੀਂ ਪਤਾ, ਤੁਸੀਂ ਟੁੱਟੇ ਦਿਲਾਂ ਦੇ ਜਿਹੜੇ ਮਲਹਮ ਬਣ ਕੇ ਜਵਾਨ ਪੀੜ੍ਹੀ ਦਾ ਹੁਣ ਤੱਕ ਭਲਾ ਕਰ ਰਹੇ ਹੋ।
ਨਹੀਂ ਚਲੋ, ਮੈਂ ਤਾਂ ਸਰ, ਮੈਂ ਅਨਮੋਲ ਜੀ ਇਹੀ ਸੋਚਦਾ ਹੁੰਦਾ, ਮੈਂ ਕਈ ਵਾਰ ਕਿ ਐਸੇ ਸੱਜਣ ਮਿਲਦੇ ਆ ਜਿਹੜੇ ਕੋਈ NGO ਚਲਾਉਂਦੇ ਆ ਜਾਂ ਕੋਈ ਸਾਡਾ ਪਿੰਡ ਹੈ ਮਖਸੂਸਪੁਰ ਤੋਂ 3-4 ਕਿਲੋਮੀਟਰ ਖੈਰੜਾ ਛੋਰਾਲ ਪਿੰਡ ਆ। ਮੈਂ ਥੋੜ੍ਹੇ ਦਿਨ ਪਹਿਲਾਂ ਜਾ ਕੇ ਆਇਆ, ਹਾਲਾਂਕਿ ਮੈਨੂੰ ਬੜੀ ਸ਼ਰਮਿੰਦਗੀ ਹੋਈ ਵੀ ਯਾਰ ਮੈਂ ਇੰਨੀ ਦੇਰ ਬਾਅਦ ਕਿਉਂ ਆਇਆ। ਉੱਥੇ ਇੱਕ Guru Ki Rasoi ਚਲਾ ਰਹੇ ਆ NGO, ਉਹ ਵੀ ਸਾਡੇ ਕੈਲਗਰੀ ਤੋਂ ਵੀਰ ਹੈ, ਮਤਲਬ ਮੇਨ ਉਹ, ਬਾਕੀ ਹੋਰ ਵੀ ਕਰਦੇ ਆ। ਉਹ ਅਜੇ ਉਹਨੂੰ ਟਿਫਨ ਹੈ ਕੋਈ 650 700 ਟਿਫਨ ਰੋਜ਼ ਜਾਂਦਾ, 40-40 ਕਿਲੋਮੀਟਰ ਤੱਕ।
ਵਾਹ।
ਉਹ ਜਿਹੜੇ ਜਿਹਨਾਂ ਕੋਈ ਅੱਗੇ ਪਿੱਛੇ ਹੈ ਨਹੀਂ, ਕੋਈ ਖਾਣਾ ਦੇਣ ਵਾਲਾ ਹੈ ਨਹੀਂ, ਉਹਨਾਂ ਨੂੰ ਫ੍ਰੀ ਖਾਣਾ ਪਹੁੰਚਾਉਂਦੇ ਆ।
ਫ੍ਰੀ। ਓਏ ਹੋਏ,
ਔਰ 80 ਤੋਂ 90 ਮਰੀਜ਼ ਉਹਨਾਂ ਨੇ ਉੱਥੇ ਰੱਖੇ ਹੋਏ ਆ, ਜੇ ਕਈਆਂ ਨੂੰ ਸੁਰਤ ਵੀ ਹੈ ਨਹੀਂ, ਪਛਾਣਦੇ ਨਹੀਂ, ਬੋਲਦੇ ਵੀ ਹੈ ਨਹੀਂ, ਉਹਨਾਂ ਦਾ ਇਲਾਜ ਚੱਲ ਰਿਹਾ।
ਵਾਹਿਗੁਰੂ
ਉਹਨਾਂ ਲਈ ਲੜਕੀਆਂ ਲਈ ਵੱਖਰਾ ਆ, ਹਨਾ। ਤੇ ਮੈਂ ਉਹਨਾਂ ਨੂੰ, ਮੈਂ ਇਮੋਸ਼ਨਲ ਹੋ ਗਿਆ, ਮੈਂ ਕਿਹਾ ਯਾਰ ਅਸੀਂ ਦੁਆ ਹੀ ਦੇ ਸਕਦੇ ਤੁਹਾਨੂੰ। ਉਹ ਮੈਨੂੰ ਕਹੀ ਜਾਣ ਭਾਜੀ ਤੁਸੀਂ ਸਾਡੇ ਇਲਾਕੇ ਦਾ ਮਾਣ ਆ। ਮੈਂ ਯਾਰ ਕੁਛ ਵੀ ਨਹੀਂ ਯਾਰ, ਅਸੀਂ ਆਪਣੇ ਢਿੱਡ ਲਈ ਤੁਰੇ ਫਿਰਦੇ ਹਾਂ, ਪੈਸੇ ਲੈ ਕੇ ਗਾਉਣ ਜਾਂਦੇ, ਕੰਮ ਕਰਕੇ ਆਓ ਜਾਂਦੇ, ਅਸੀਂ ਯਾਰ ਕਾਹਦਾ ਕਰ ਰਹੇ, ਕੁਛ ਵੀ ਨਹੀਂ ਅਸੀਂ ਕਰ ਰਹੇ, ਤੁਸੀਂ ਯਾਰ ਕਰ ਰਹੇ ਹੋ ਆਪਣਾ ਕੰਮ ਛੱਡ ਕੇ। ਉਹ ਕਹਿੰਦੇ ਤੜਕੇ 2:30 ਵਜੇ ਆਲੇ ਦੁਆਲੇ ਪਿੰਡਾਂ ਤੋਂ ਬੀਬੀਆਂ ਲੰਗਰ ਪਕਾਉਣ ਆ ਜਾਂਦੀਆਂ, ਕਿਉਂਕਿ 10 ਵਜੇ ਸਵੇਰੇ ਉਹਨਾਂ ਨੇ ਪਹੁੰਚਾਉਣਾ ਹੁੰਦਾ ਟਿਫਨ।
ਬਿਲਕੁਲ ਭਾਈ।
40-40 ਕਿਲੋਮੀਟਰ ਤੱਕ ਭਾਜੀ ਟਿਫਨ ਜਾਂਦੇ ਆ, ਹਨਾ ਤੇ ਨਵੇਂ ਸ਼ਹਿਰ ਇੱਕ ਉਹਨਾਂ ਨੇ ਸੰਸਥਾ ਇਸ ਤਰ੍ਹਾਂ ਖੋਲ੍ਹੀ ਆ।
ਜੀ।
ਤੇ ਮੈਂ ਕਿਹਾ ਵੀ ਦੁਆਵਾਂ ਤੁਹਾਨੂੰ ਮਾਲਕ ਰਾਜ਼ੀ ਰੱਖੇ ਸਾਰਿਆਂ ਨੂੰ। ਉਹ ਮੁੰਡਾ ਜਿਹੜਾ ਇੰਚਾਰਜ ਆ, ਮੈਂ ਕਿਹਾ ਉਹ 100 ਕਿੱਲੇ ਦੀ ਖੇਤੀ ਕਰਦਾ, ਸਾਰੇ ਪਰਿਵਾਰ ਬਾਹਰ ਆ ਤੇ ਉਹ ਸਭ ਤੋਂ ਟਾਈਮ ਉਹ ਬੰਦਾ ਕੱਢ ਰਿਹਾ, ਕੁਲਵੰਤ ਸ਼ਾਇਦ ਮੁੰਡੇ ਦਾ ਨਾਂ।
ਵਾਹ।
ਤੇ ਭਾਜੀ ਉਹ ਮੈਨੂੰ ਲੱਗਦਾ ਵੀ ਯਾਰ ਇਹ ਮਾਲਕ ਦੀ ਕਿਰਪਾ ਆ ਵੀ ਜਿੱਥੇ ਦੁੱਖ ਤਕਲੀਫਾਂ ਨਹੀਂ ਹੈਗੀਆਂ, ਉਹਨਾਂ ਦੁੱਖਾਂ ਨੂੰ ਘਟਾਉਣ ਵਾਲੇ, ਉਹਨਾਂ 'ਚ ਹਿੱਸਾ ਬਣਨ ਵਾਲੇ, ਸ਼ਰੀਕ ਬਣਨ ਵਾਲੇ, ਉਹ 'ਚ ਮਦਦ ਕਰਨ ਵਾਲੇ, ਹਨਾ ਜੀ। ਪੇਟ ਦੀ ਭੁੱਖ ਸਭ ਤੋਂ ਵੱਡੀ ਆ, ਹਨਾ ਜੀ, ਉਹਨੂੰ ਸ਼ਾਂਤ ਹੋ ਰਿਹਾ, ਫਿਰ ਇਲਾਜ ਹੋ ਰਿਹਾ।
ਜੀ ਬਾਈ।
ਸੋ ਇਸ ਤਰ੍ਹਾਂ ਤੁਹਾਡੇ ਵਰਗੇ ਅਨਮੋਲ ਵੀਰ ਜਿੰਨੇ ਮਿੱਤਰ ਸਾਰੇ ਕਰਦੇ ਆ, ਕਸਮ ਨਾਲ ਦਿਲੋਂ ਦੁਆਵਾਂ ਸਾਰਿਆਂ ਲਈ ਵੀ ਮਾਲਕ ਤੁਹਾਨੂੰ ਬਹੁਤ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਹੋਰ ਤਰੱਕੀਆਂ ਤੰਦਰੁਸਤੀਆਂ ਬਖਸ਼ੇ। ਤੁਸੀਂ ਇੰਨਿਆਂ ਦਾ ਦੁੱਖ ਘਟਾ ਰਹੇ ਆ, ਉਹਨਾਂ ਦੀ ਮਦਦ ਕਰ ਰਹੇ ਆ, ਹਨਾ ਜੀ।
ਵੈਸੇ ਮੁਸ਼ਕਲ ਹੈ ਬਾਈ ਸੋਸ਼ਲ ਮੀਡੀਆ ਤੇ ਦੇਖ ਕੇ ਕਿਸੇ ਨੂੰ ਜੱਜ ਕਰਨਾ ਕਿ ਇਹ ਕਿਵੇਂ ਦਾ ਇਨਸਾਨ ਹੈ, ਪਰ ਪਤਾ ਨਹੀਂ ਕਿਉਂ ਜਿੰਨੀ ਵਾਰੀ ਵੀ ਤੁਹਾਡਾ ਜ਼ਿਕਰ ਹੋਇਆ, ਮੈਂ ਦੱਸਿਆ ਭਾਜੀ ਨੂੰ, ਮੈਂ ਕਿਹਾ ਭਾਜੀ ਮੈਂ ਜਦੋਂ ਛੋਟਾ ਹੁੰਦਾ ਸੀ ਨਾ।
ਜੀ ਜੀ।